ਸਿਆਸੀ ਲੜਾਈ ਨੂੰ ਧਰਮ ਦਾ ਰੰਗ, ਰਾਹੁਲ ਦੇ ਗੱਦਾਰ ਕਹਿਣ ਤੇ ਬਿੱਟੂ ਨੇ ਗੱਲ ਸਿੱਖੀ ਤੱਕ ਪਹੁੰਚਾਈ, ਉੱਠੇ ਤਿੱਖੇ ਸਵਾਲ।
ਆ ਮੇਰੇ ਗੱਦਾਰ ਦੋਸਤ ਨਾ ਕਿ ਕਿਹਾ ਗਿਆ ਆ ਮੇਰੇ ਸਿੱਖ ਗੱਦਾਰ ਦੋਸਤ, ਨਾ ਕਿਹਾ ਗਿਆ ਆ ਮੇਰੇ ਪਗੜੀਧਾਰੀ ਸਿੱਖ ਗੱਦਾਰ ਦੋਸਤ।
ਹੂੰ ਤੁਹਾਡੇ ਤੋਂ ਪੁੱਛ ਰਹੇ ਹਾਂ ਕਿ ਸਿਆਸੀ ਬਚਾਅ ਦੇ ਲਈ ਧਰਮ ਦੀ ਵਰਤੋਂ ਜਾਇਜ਼ ਹੈ?
ਆਪਣੇ ਜਿੰਨੇ ਵੀ ਮੇਰੇ ਭਰਾ ਨੇ, ਭਾਵੇਂ ਬੀਜੇਪੀ ਨਾਲ ਜੁੜੇ ਹੋਏ ਨੇ, ਭਾਵੇਂ ਕਾਂਗਰਸ ਨਾਲ ਜੁੜੇ ਹੋਏ ਨੇ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਜ਼ਬਾਤੀ ਹੋ ਕੇ ਆਪਣੇ ਤੁਸੀਂ ਬਿਆਨ ਨਾ ਦਿਓ।
ਰਾਹੁਲ ਨੇ ਕਿਹਾ ਗੱਦਾਰ ਦੋਸਤ, ਤਾਂ ਬਿੱਟੂ ਨੇ ਗੱਲ ਸਿੱਖੀ ਅਤੇ ਦਸਤਾਰ ਨਾਲ ਜੋੜ ਦਿੱਤੀ। ਸਿਆਸੀ ਸ਼ਾਖ ਨੂੰ ਬਚਾਉਣ ਦੇ ਲਈ ਧਰਮ ਨੂੰ ਵਿੱਚ ਲਿਆਉਣਾ ਜਾਇਜ਼ ਹੈ?
ਇਹਨਾਂ ਨੇ ਇੱਕੋ ਚੀਜ਼ ਦੇਖਣੀ ਕਿ ਸਾਨੂੰ ਬੈਨੀਫਿਟ ਕਿੱਥੋਂ ਮਿਲ ਰਿਹਾ, ਸਾਡਾ ਫਾਇਦਾ ਕਿੱਥੋਂ ਹੋ ਰਿਹਾ। ਜਦੋਂ ਤੱਕ ਇਹ ਕਾਂਗਰਸ 'ਚ ਰਹੇ ਹੈ, ਇਹਨਾਂ ਨੇ ਕਦੀ ਕਾਂਗਰਸ ਨੂੰ ਮਾੜਾ ਨਹੀਂ ਕਿਹਾ, ਬੀਜੇਪੀ ਨੂੰ ਗਾਲਾਂ ਤੱਕ ਕੱਢਦੇ ਰਹੇ।
ਹੁਣ ਤਾਂ ਪ੍ਰਧਾਨ ਮੰਤਰੀ ਸਾਹਿਬ ਵੀ ਖੁੱਲ੍ਹ ਕੇ ਸਾਹਮਣੇ ਆ ਗਏ ਆ, ਉਹਨਾਂ ਨੇ ਬਿੱਟੂ ਨੂੰ ਸਹੀ ਠਹਿਰਾਇਆ। ਉਦੋਂ ਜਦੋਂ ਸਾਢੇ ਸੱਤ ਸੌ ਕਿਸਾਨ ਦੀ ਜਾਨ ਜਾਂਦੀ ਹੈ, ਉਦੋਂ ਤਾਂ ਪ੍ਰਧਾਨ ਮੰਤਰੀ ਸਾਹਿਬ ਚੁੱਪ ਰਹਿੰਦੇ ਨੇ।
ਸੋ ਪਰ ਜਿਹੜਾ ਦੁੱਖ ਕਿਸੇ ਗੱਲ ਦਾ ਹੋ ਰਿਹਾ, ਬਾਰ-ਬਾਰ ਮੈਂ ਕਹਿ ਰਿਹਾ ਕਿ ਮੁੱਦਾ ਕੁਝ ਹੋਰ ਸੀ, ਬਣਾ ਕੁਝ ਹੋਰ ਦਿੱਤਾ।
ਜਦੋਂ ਸੱਤਾ ਜਾਂ ਕਿਸੇ ਵੀ ਕਾਰਨ ਕਰਕੇ ਪਾਰਟੀ ਬਦਲੀ ਤਾਂ ਉਹ ਤੁਹਾਡਾ ਨਿੱਜੀ ਫੈਸਲਾ ਸੀ, ਸਿਆਸੀ ਫੈਸਲਾ ਨਹੀਂ ਸੀ। ਜੇਕਰ ਰਾਹੁਲ ਗਾਂਧੀ ਨੇ ਉਸ ਫੈਸਲੇ ਤੇ ਸਵਾਲ ਚੁੱਕਿਆ ਤਾਂ ਇਸ ਦੇ ਵਿੱਚ ਸਿੱਖੀ ਕਿੱਥੋਂ ਆ ਗਈ?
ਮੈਂ ਇੱਕੋ ਬੇਨਤੀ ਕਰਦਾ ਹੱਥ ਜੋੜ ਕੇ ਕਿ ਇਸ ਮੁੱਦੇ ਦੇ ਵਿੱਚ ਸਿਆਸੀ ਰੰਗਤ ਆ ਰਹੀ ਹੈ ਔਰ ਜਿਹੜਾ ਬਿਨਾਂ ਵਜ੍ਹਾ ਤੋਂ, ਬਿਨਾਂ ਗੱਲ ਤੋਂ ਪੱਗ ਨੂੰ ਔਰ ਸਿੱਖਾਂ ਨੂੰ ਵਿੱਚ ਲੈ ਕੇ ਆਇਆ ਜਾ ਰਿਹਾ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਸਿਆਸੀ ਆਗੂ ਦੀ ਆਲੋਚਨਾ ਨੂੰ ਪੂਰੀ ਕੌਮ ਦੀ ਆਲੋਚਨਾ ਬਣਾ ਕੇ ਪੇਸ਼ ਕਰਨਾ ਇੱਕ ਖਤਰਨਾਕ ਸਿਆਸਤ ਤਾਂ ਨਹੀਂ ਹੈ? ਕੀ ਲੱਗਦਾ ਤੁਹਾਨੂੰ?
ਪੱਗ ਬਾਰੇ ਔਰ ਸਿੱਖੀ ਬਾਰੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਤੁਸੀਂ ਉਸ ਵੀਡੀਓ ਨੂੰ ਰਿਪੀਟ ਕਰਕੇ ਸੁਣੋ, ਬਾਰ-ਬਾਰ ਸੁਣੋ, ਤੁਹਾਨੂੰ ਪਤਾ ਲੱਗ ਜਾਣਾ। ਪਰ ਇੱਕ ਪਾਰਟੀ ਬਾਜੀ ਦੇ ਉੱਪਰ ਤੁਸੀਂ ਗੱਲ ਕਰਿਓ, ਪਾਰਟੀ ਮਗਰ ਲੱਗ ਕੇ ਗਲਤ ਬਿਆਨਬਾਜ਼ੀ ਨਾ ਕਰੋ।
ਕਿ ਇੱਕ ਸਿਆਸਤਦਾਨ ਹੋਣ ਦੇ ਨਾਤੇ ਕਿ ਤੁਹਾਨੂੰ ਵਿਰੋਧੀਆਂ ਦੇ ਸਵਾਲ ਦਾ ਜਵਾਬ ਤਰਕ ਨਾਲ ਨਹੀਂ ਦੇਣਾ ਚਾਹੀਦਾ ਸੀ?
ਜਿਹੜੇ ਸਿਆਸਤਦਾਨ ਨੇ ਧਰਮ ਦੇ ਨਾਂ ਤੇ ਆਪਣੇ ਵੰਡੀਆਂ ਪਾਉਂਦੇ ਨੇ, ਧਰਮ ਦਾ ਮੁੱਦਾ ਲੈ ਕੇ ਵੋਟ ਬੈਂਕ ਬਣਾਉਣਾ ਚਾਹੁੰਦੇ ਨੇ, ਇਹੋ ਜਿਹੇ ਲੋਕਾਂ ਦੇ ਮਗਰ ਨਾ ਲੱਗੋ। ਆਪਣੇ ਭਾਰਤ ਨੂੰ, ਆਪਣੇ ਆਪਣੇ ਸਟੇਟ ਨੂੰ, ਆਪਣੇ ਪਿੰਡ ਨੂੰ, ਸ਼ਹਿਰ ਨੂੰ, ਮੁਹੱਲੇ ਨੂੰ ਸਿਆਸਤਦਾਨਾਂ ਤੋਂ ਦੂਰ ਰੱਖੋ।
ਰਾਹੁਲ ਗਾਂਧੀ ਦੇ ਦੋਸਤੀ ਵਿੱਚ ਧੋਖੇ ਵਾਲੇ ਬਿਆਨ ਨੂੰ ਧਰਮ ਨਾਲ ਜੋੜਨਾ ਜਾਂ ਧਰਮ ਦੀ ਬੇਅਦਬੀ ਨਾਲ ਜੋੜਨਾ ਕੀ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਤਾਂ ਨਹੀਂ ਹੈ?
ਧਰਮ ਦੇ ਨਾਂ ਤੇ ਲੜਾਈਆਂ ਨਾ ਹੋਣ ਦਿਓ, ਮੇਰੀ ਸਭ ਨੂੰ ਇਹ ਬੇਨਤੀ ਹੈ।
ਤੁਹਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕ ਹੁਣ ਪੰਥ ਦੇ ਨਾਂ ਤੇ ਸਿਆਸਤ ਅਤੇ ਅਸਲ ਸਿਆਸੀ ਕਿਰਦਾਰ ਵਿਚਕਾਰਲਾ ਫਰਕ ਚੰਗੀ ਤਰ੍ਹਾਂ ਜਾਣਦੇ ਨੇ। ਸਤਿ ਸ਼੍ਰੀ ਅਕਾਲ ਜੀ। ਸਿਆਸੀ ਲੜਾਈ ਨੂੰ ਧਰਮ ਦਾ ਰੰਗ, ਰਾਹੁਲ ਦੇ ਗੱਦਾਰ ਕਹਿਣ ਤੇ ਬਿੱਟੂ ਨੇ ਗੱਲ ਸਿੱਖੀ ਤੱਕ ਪਹੁੰਚਾਈ, ਉੱਠੇ ਤਿੱਖੇ ਸਵਾਲ। ਰਾਹੁਲ ਦੇ ਗੱਦਾਰ ਕਹਿਣ ਤੇ ਬਿੱਟੂ ਨੇ ਚੁੱਕਿਆ ਸਿੱਖੀ ਦਾ ਮੁੱਦਾ। ਕੀ ਸਿਆਸੀ ਬਚਾਅ ਲਈ ਧਰਮ ਦੀ ਵਰਤੋਂ ਜਾਇਜ਼ ਹੈ? ਤੁਹਾਡੇ ਤੋਂ ਪੁੱਛ ਰਹੇ ਹਾਂ ਕਿ ਸਿਆਸੀ ਬਚਾਅ ਦੇ ਲਈ ਧਰਮ ਦੀ ਵਰਤੋਂ ਜਾਇਜ਼ ਹੈ? ਰਾਹੁਲ ਗਾਂਧੀ ਤੇ ਰਵਨੀਤ ਬਿੱਟੂ ਵਿਚਾਲੇ ਛਿੜੀ ਸ਼ਬਦੀ ਜੰਗ। ਰਾਹੁਲ ਨੇ ਕਿਹਾ ਗੱਦਾਰ ਦੋਸਤ, ਤਾਂ ਬਿੱਟੂ ਨੇ ਗੱਲ ਸਿੱਖੀ ਅਤੇ ਦਸਤਾਰ ਨਾਲ ਜੋੜ ਦਿੱਤੀ। ਕੀ ਤੁਹਾਨੂੰ ਸਹੀ ਲੱਗਿਆ? ਪਰ ਸਵਾਲ ਇਹ ਹੈ ਕਿ ਪਾਰਟੀ ਬਦਲਣਾ ਸਿਆਸੀ ਫੈਸਲਾ ਹੈ ਜਾਂ ਧਾਰਮਿਕ ਮਸਲਾ? ਕੀ ਸਿਆਸੀ ਲੜਾਈ ਵਿੱਚ ਸਿੱਖੀ ਨੂੰ ਢਾਲ ਬਣਾਉਣਾ ਸਹੀ ਹੈ? ਬੜੇ ਅਹਿਮ ਸਵਾਲ ਨੇ। ਰਾਹੁਲ ਗਾਂਧੀ ਵੱਲੋਂ ਰਵਨੀਤ ਬਿੱਟੂ ਨੂੰ ਸਿਆਸੀ ਤੌਰ ਤੇ ਗੱਦਾਰ ਕਹਿਣ ਤੇ ਵਿਵਾਦ ਭਖ ਗਿਆ ਹੈ। ਬਿੱਟੂ ਨੇ ਸਿਆਸੀ ਟਿੱਪਣੀ ਨੂੰ ਆਪਣੀ ਸਿੱਖੀ ਅਤੇ ਦਸਤਾਰ ਤੇ ਹਮਲਾ ਦੱਸਿਆ ਹੈ ਕਿ ਸਿਆਸੀ ਕੀ ਆਪਣੀ ਸਿਆਸੀ ਸਾਖ ਬਚਾਉਣ ਦੇ ਲਈ ਧਰਮ ਨੂੰ ਵਿਚਕਾਰ ਲਿਆਉਣਾ ਜਾਇਜ਼ ਹੈ? ਸਤਿ ਸ਼੍ਰੀ ਅਕਾਲ ਜੀ। ਸਿਆਸੀ ਲੜਾਈ ਨੂੰ ਧਰਮ ਦਾ ਰੰਗ, ਰਾਹੁਲ ਦੇ ਗੱਦਾਰ ਕਹਿਣ ਤੇ ਬਿੱਟੂ ਨੇ ਗੱਲ ਸਿੱਖੀ ਤੱਕ ਪਹੁੰਚਾਈ, ਉੱਠੇ ਤਿੱਖੇ ਸਵਾਲ। ਰਾਹੁਲ ਦੇ ਗੱਦਾਰ ਕਹਿਣ ਤੇ ਬਿੱਟੂ ਨੇ ਚੁੱਕਿਆ ਸਿੱਖੀ ਦਾ ਮੁੱਦਾ, ਕੀ ਸਿਆਸੀ ਬਚਾਅ ਲਈ ਧਰਮ ਦੀ ਵਰਤੋਂ ਜਾਇਜ਼ ਹੈ? ਰਾਹੁਲ ਗਾਂਧੀ ਅਤੇ ਰਵਨੀਤ ਬਿੱਟੂ ਵਿਚਾਲੇ ਸ਼ਬਦੀ ਜੰਗ ਤੇਜ਼। ਰਾਹੁਲ ਨੇ ਕਿਹਾ ਗੱਦਾਰ ਦੋਸਤ, ਤਾਂ ਬਿੱਟੂ ਨੇ ਗੱਲ ਸਿੱਖੀ ਅਤੇ ਦਸਤਾਰ ਨਾਲ ਜੋੜ ਦਿੱਤੀ। ਪਰ ਸਵਾਲ ਇਹ ਹੈ ਕਿ ਪਾਰਟੀ ਬਦਲਣਾ ਸਿਆਸੀ ਫੈਸਲਾ ਹੈ ਜਾਂ ਧਾਰਮਿਕ ਮਸਲਾ? ਕੀ ਸਿਆਸੀ ਲੜਾਈ ਵਿੱਚ ਸਿੱਖੀ ਨੂੰ ਢਾਲ ਬਣਾਉਣਾ ਸਹੀ ਹੈ? ਰਾਹੁਲ ਗਾਂਧੀ ਵੱਲੋਂ ਰਵਨੀਤ ਬਿੱਟੂ ਨੂੰ ਸਿਆਸੀ ਤੌਰ ਤੇ ਗੱਦਾਰ ਕਹਿਣਾ ਤੇ ਉਸ ਤੇ ਵਿਵਾਦ ਦਾ ਭਖ ਜਾਣਾ, ਬਿੱਟੂ ਨੇ ਇਸ ਸਿਆਸੀ ਟਿੱਪਣੀ ਨੂੰ ਆਪਣੀ ਸਿੱਖੀ ਅਤੇ ਦਸਤਾਰ ਤੇ ਹਮਲਾ ਦੱਸ ਦਿੱਤਾ। ਕੀ ਆਪਣੀ ਸਿਆਸੀ ਸ਼ਾਖ ਨੂੰ ਬਚਾਉਣ ਦੇ ਲਈ ਧਰਮ ਨੂੰ ਵਿੱਚ ਲਿਆਉਣਾ ਜਾਇਜ਼ ਹੈ? ਕਿ ਇਸ ਤਰ੍ਹਾਂ ਧਰਮ ਨੂੰ ਵਿਚਕਾਰ ਲਿਆ ਕੇ ਆਪਣੀ ਸਿਆਸੀ ਸ਼ਾਖ ਬਚਾਈ ਜਾ ਸਕਦੀ ਹੈ? ਲੋਕ ਸਵਾਲ ਕਰ ਰਹੇ ਨੇ ਕਿ ਪਾਰਟੀ ਬਦਲਣ ਵਰਗੇ ਸਿਆਸੀ ਫੈਸਲੇ ਨੂੰ ਧਾਰਮਿਕ ਰੰਗਤ ਕਿਉਂ ਦਿੱਤੀ ਜਾ ਰਹੀ ਹੈ? ਇਸ ਪੂਰੇ ਮਸਲੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ Shiv Sena ਪੰਜਾਬ ਦੇ ਪੰਜਾਬ ਪ੍ਰਧਾਨ Gurpreet Laadi ਜੁੜੇ ਨੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੂਰੇ ਇਸ ਮੁੱਦੇ ਨੂੰ?
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਭਗਵਾਨ ਸਿੰਘ ਜੀ ਕਿਹਾ ਪਹਿਲਾਂ ਕਿ ਜਿਹੜਾ ਇਹ ਮਸਲਾ ਹੈ ਜਿਹਦੇ ਵਿੱਚ ਕਿਹਾ ਗਿਆ ਰਾਹੁਲ ਗਾਂਧੀ ਜੀ ਵੱਲੋਂ ਰਵਨੀਤ ਬਿੱਟੂ ਜੀ ਨੂੰ ਕਿ ਆ ਮੇਰੇ ਗੱਦਾਰ ਦੋਸਤ, ਨਾ ਕਿ ਕਿਹਾ ਗਿਆ ਆ ਮੇਰੇ ਸਿੱਖ ਗੱਦਾਰ ਦੋਸਤ, ਨਾ ਕਿਹਾ ਗਿਆ ਆ ਮੇਰੇ ਪਗੜੀਧਾਰੀ ਸਿੱਖ ਗੱਦਾਰ ਦੋਸਤ।
ਹੂੰ ਹੂੰ
ਦੇਖੋ, ਇੱਕ ਵਿਅਕਤੀ ਜਦੋਂ ਪਹਿਲਾਂ ਦੋ ਵਾਰ ਐਮਪੀ ਬਣ ਲਿਆ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਸਾਡੇ ਅਨੰਦਪੁਰ ਸਾਹਿਬ ਤੋਂ ਹਲਕੇ ਤੋਂ, ਉਦੋਂ ਬਾਅਦ ਉਦੋਂ ਵੀ ਕਾਂਗਰਸ ਸੀਗੇ ਤੇ ਉਦੋਂ ਬਾਅਦ ਰਵਨੀਤ ਬਿੱਟੂ ਜੀ ਚਲੇ ਗਏ ਲੁਧਿਆਣੇ, ਉੱਥੇ ਜਿੱਤੇ, ਉਦੋਂ ਫਿਰ ਐਮਪੀ ਰਹੇ। ਜਦੋਂ ਇੱਕ ਵਿਅਕਤੀ ਉਹਨਾਂ ਨੂੰ ਛੱਡ ਕੇ ਜਦੋਂ ਉਹਨਾਂ ਨੇ ਕੋਈ ਦਿੱਤਾ ਹੋਵੇ ਕਿਸੇ ਨੂੰ, ਜਿਵੇਂ ਅਸੀਂ ਵੀ ਚਲੋ ਕਿਤੇ ਮਜ਼ਾਕ ਕਹਿ ਹੀ ਲੈਂਦੇ ਆਪਣੇ ਸੱਜਣਾ ਮਿੱਤਰਾਂ ਨੂੰ ਐਵੇਂ ਚਲੋ ਕਿ ਆ ਮੇਰੇ ਗੱਦਾਰ ਦੋਸਤ ਕੀ ਹਾਲ ਹੈ। ਉਹ ਤੋਂ ਬਾਅਦ ਜਿੱਥੇ ਤੱਕ ਮੈਂ ਵੀਡੀਓ ਸੁਣੀ ਉਹਦੇ ਵਿੱਚ ਬਿੱਟੂ ਜੀ ਨੇ ਇਹ ਵੀ ਕਿਹਾ ਕਿ ਮੈਂ ਤੂੰ ਤੁਸੀਂ ਦੇਸ਼ ਦੇ ਗੱਦਾਰ ਹੋ, ਦੁਸ਼ਮਣ ਹੋ।
ਦੇਸ਼ ਦੇ ਦੁਸ਼ਮਣ ਹੋ, ਹੂੰ
ਸੋ ਇਹਦੇ ਵਿੱਚ ਪਹਿਲਾਂ ਤਾਂ ਮੈਂ ਗੱਲ ਕਲੀਅਰ ਕਰਨੀ ਚਾਹੁੰਦਾ, ਆਪਣੇ ਜਿੰਨੇ ਵੀ ਮੇਰੇ ਭਰਾ ਨੇ, ਭਾਵੇਂ ਬੀਜੇਪੀ ਨਾਲ ਜੁੜੇ ਹੋਏ ਨੇ, ਭਾਵੇਂ ਕਾਂਗਰਸ ਨਾਲ ਜੁੜੇ ਹੋਏ ਨੇ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਜ਼ਬਾਤੀ ਹੋ ਕੇ ਆਪਣੇ ਤੁਸੀਂ ਬਿਆਨ ਨਾ ਦਿਓ ਜਾਂ ਜਜ਼ਬਾਤੀ ਹੋ ਕੇ ਇਸ ਗੱਲ ਨੂੰ ਨਾ ਸੁਣੋ।
ਹੂੰ
ਦੇਖੋ, ਜਿਹੜੀ ਗੱਲ ਸਹੀ ਆ ਉਹਨੂੰ ਸਹੀ ਕਹੋ।
ਹੂੰ
ਉਹਦੇ ਵਿੱਚ ਕਿਹਾ ਗਿਆ ਗੱਦਾਰ ਦੋਸਤ, ਸਿੱਖੀ ਸ਼ਬਦ ਜਾਂ ਪਗੜੀ ਸ਼ਬਦ, ਸਾਡੀ ਪੱਗ ਸਾਡੀ ਸ਼ਾਨ ਹੁੰਦੀ ਹੈ ਪੰਜਾਬੀਆਂ ਦੀ, ਸਰਦਾਰਾਂ ਦੀ ਖਾਸ ਕਰਕੇ।
ਹੂੰ ਹੂੰ
ਪੱਗ ਨੂੰ ਸਾਰੇ ਲੋਕ ਬੰਨ੍ਹਦੇ ਨੇ, ਪੱਗ ਦਾ ਪੁਰਾਤਨ ਕਿੰਨੇ ਸਮੇਂ ਤੋਂ ਬੰਨੀ ਆ ਰਹੀ ਹੈ, ਬੰਨ੍ਹਦੇ ਆ ਰਹੇ ਆ ਲੋਕ।
ਹੂੰ
ਸੋ ਪੱਗ ਭਾਵੇਂ ਮੁੰਡੇ ਬਾਲ ਕੱਟੇ ਹੋਏ ਨੇ ਕੇਸ, ਉਹ ਹਿੰਦੂ ਨੇ, ਭਾਵੇਂ ਕੋਈ ਵੀ, ਜਿਹੜੇ ਜੋ ਪੱਗ ਨੂੰ ਪਿਆਰ ਕਰਦਾ ਉਹ ਪੱਗ ਬੰਨ੍ਹਦੇ ਹੀ ਨੇ। ਮੈਂ ਇਹਦੇ ਵਿੱਚ ਇੱਕ ਹੋਰ ਨਾਲ ਗੱਲ ਕਰਨੀ ਚਾਹੁੰਦਾ ਕਿ ਕੁਝ ਸਮਾਂ ਪਹਿਲਾਂ ਜਿਹੜੀ ਵੀਡੀਓ ਹੁਣ ਵਾਇਰਲ ਹੋ ਰਹੀ ਹੈ, ਰਵਨੀਤ ਬਿੱਟੂ ਜੀ ਆਪਣੇ ਮੂੰਹੋਂ ਕਹਿ ਰਹੇ ਨੇ, ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੈਂ ਜਦੋਂ ਸਿਆਸਤ ਦੇ ਵਿੱਚ ਆਇਆ ਉਦੋਂ ਮੈਨੂੰ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਜੇ ਤੂੰ ਸਿਆਸਤ ਦੇ ਵਿੱਚ ਆਉਣਾ ਹੈ ਤਾਂ ਤੂੰ ਪਗੜੀ ਧਾਰੀ ਹੋਵੇ, ਪੱਗ ਬੰਨ੍ਹ ਕੇ ਆ।
ਕਹਿੰਦੇ ਰਹੇ ਹੋ।
ਉਹਦੀ ਵੀਡੀਓ ਮੈਂ ਅਸੀਂ ਦੇਖਿਆ ਕਿ ਕਿੰਨੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ।
ਹੂੰ
ਸੋ ਜਿਹੜਾ ਵਿਅਕਤੀ ਇੱਕ ਜਿਸ ਵਿਅਕਤੀ ਨੇ ਕੇਸ ਕੱਟੇ ਹੋਇਆ, ਭਾਵੇਂ ਸਰਦਾਰਾਂ ਦਾ ਹੀ ਮੁੰਡਾ ਹੈ ਰਵਨੀਤ ਬਿੱਟੂ, ਉਹਨੂੰ ਰਾਹੁਲ ਗਾਂਧੀ ਬੇਸਿਕਲੀ ਚਲੋ ਆਪਾਂ ਕਹਿ ਸਕਦੇ ਹਾਂ ਕਿ ਉਹ ਇੱਕ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦੇ ਆ, ਉਹ ਵਿਅਕਤੀ ਇੱਕ ਜਿਸ ਸਰਦਾਰਾਂ ਦੇ ਮੁੰਡੇ ਦਾ ਕੇਸ ਕੱਟਿਆ ਉਹਨੂੰ ਕਹਿ ਰਹੇ ਕਿ ਤੂੰ ਜੇ ਸਿਆਸਤ ਆਉਣਾ ਪੱਗ ਬੰਨ੍ਹ ਕੇ ਆ, ਇੱਥੋਂ ਪਤਾ ਲੱਗਦਾ ਕਿ ਉਹ ਵਿਅਕਤੀ ਪੱਗ ਨੂੰ ਕਿੰਨਾ ਪਿਆਰ ਕਰਦਾ।
ਪਾਰਟੀ ਬਦਲਣ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਸਿਆਸੀ ਫੈਸਲਾ ਜਾਂ ਧਾਰਮਿਕ ਮਸਲਾ ਹੈ?
ਦੇਖੋ, ਜਿਹੜੇ ਇਹ ਸਿਆਸਤਦਾਨ ਹੁੰਦੇ ਨਾ, ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਭ ਨੂੰ ਕਿ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ।
ਹੂੰ
ਇਹਨਾਂ ਨੇ ਇੱਕੋ ਚੀਜ਼ ਦੇਖਣੀ ਕਿ ਸਾਨੂੰ ਬੈਨੀਫਿਟ ਕਿੱਥੋਂ ਮਿਲ ਰਿਹਾ, ਸਾਡਾ ਫਾਇਦਾ ਕਿੱਥੋਂ ਹੋ ਰਿਹਾ। ਜਦੋਂ ਤੱਕ ਇਹ ਕਾਂਗਰਸ 'ਚ ਰਹੇ ਹੈ, ਇਹਨਾਂ ਨੇ ਕਦੀ ਕਾਂਗਰਸ ਨੂੰ ਮਾੜਾ ਨਹੀਂ ਕਿਹਾ, ਬੀਜੇਪੀ ਨੂੰ ਗਾਲਾਂ ਤੱਕ ਕੱਢਦੇ ਰਹੇ।
ਹੂੰ
ਕਿਸਾਨੀ ਧਰਨੇ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਬਿੱਟੂ ਜੀ ਨੇ ਉਦੋਂ ਵੀ ਕਿਹਾ ਸੀ ਕਿ ਮੈਂ ਤਾਂ ਜੁੱਤੀ ਨਹੀਂ ਮਾਰਦਾ ਇਹਨਾਂ ਦੇ।
ਹੂੰ
ਉਸ ਤੋਂ ਬਾਅਦ ਕੰਗਨਾ ਰਣੌਤ ਦੁਆਰਾ ਜਿਹੜਾ ਸਿੱਖਾਂ ਨੂੰ ਜਦੋਂ ਧਰਨਾ ਕਿਸਾਨੀ ਸੀਗਾ, ਉੱਥੇ ਸਿੱਖਾਂ ਨੂੰ ਕਿਹਾ ਗਿਆ ਜਾਂ ਪੰਜਾਬੀਆਂ ਨੂੰ ਕਿਹਾ ਗਿਆ ਕਿ ਇਹ ਅੱਤਵਾਦੀ ਨੇ।
ਹੂੰ
ਦੇਖੋ ਬਿੱਟੂ ਜੀ, ਭਾਵੇਂ ਤੁਸੀਂ ਬਾਅਦ ਚ ਗਏ ਨੇ ਬੀਜੇਪੀ ਚ, ਪਰ ਤੁਸੀਂ ਇਹ ਕੁਐਸਚਨ ਕਦੇ ਕੰਗਨਾ ਰਣੌਤ ਨੂੰ ਕੀਤਾ ਅੱਜ ਤੱਕ ਕਿ ਤੂੰ ਪੱਗ ਨੂੰ, ਪਗੜੀਧਾਰੀ ਸਿੱਖਾਂ ਨੂੰ ਕਿਉਂ ਬਦਨਾਮ ਕੀਤਾ, ਤੂੰ ਅੱਤਵਾਦੀ ਕਿਹਾ?
ਹੂੰ
ਉਹ ਹੱਕ ਜਾਂ ਭਾਵੇਂ ਉਹਨਾਂ ਨੂੰ ਜਿਹੜੇ ਐਮਐਸਪੀ ਦਾ ਸੀਗਾ ਉਹ ਸਹੀ ਸੀ ਜਾਂ ਗਲਤ ਸੀ, ਇਹ ਮੁੱਦਾ ਬਾਅਦ ਦਾ ਹੈ।
ਹੂੰ
ਪਰ ਇੱਕ ਜਿਹੜੀ ਔਰਤ ਹੈ ਉਹਦੇ ਦੁਆਰਾ ਇੱਕ ਪਗੜੀਧਾਰੀ ਸਿੱਖਾਂ ਨੂੰ, ਪੰਜਾਬੀਆਂ ਨੂੰ ਅੱਤਵਾਦੀ ਕਹਿਣਾ ਵੀ ਕੋਈ ਸ਼ੋਭਾ ਨਹੀਂ ਸੀ ਦਿੰਦਾ।
ਨਹੀਂ, ਹੁਣ ਤਾਂ ਪ੍ਰਧਾਨ ਮੰਤਰੀ ਸਾਹਿਬ ਵੀ ਖੁੱਲ੍ਹ ਕੇ ਸਾਹਮਣੇ ਆ ਗਏ ਆ, ਉਹਨਾਂ ਨੇ ਬਿੱਟੂ ਨੂੰ ਸਹੀ ਠਹਿਰਾਇਆ। ਤੇ ਨਾਲ ਹੀ ਜੇ ਮੈਂ ਗੱਲ ਕਰਾਂ, ਸ਼ਾਇਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਸ਼ਾਇਦ ਤੁਸੀਂ ਭੁੱਲ ਗਏ ਕਿ ਜਦੋਂ ਦਿੱਲੀ ਦੇ ਬਰੂਹਾਂ ਦੇ ਉੱਤੇ ਸਿੱਖ ਬੈਠੇ ਸੀ ਆ ਕੇ, ਇਹੀ ਸਿੱਖ ਸੀ ਪਗੜੀਧਾਰੀ ਜਾਂ ਪੂਰੇ ਪੰਜਾਬੀ ਸੀਗੇ, ਉਹਦੇ ਇਲਾਵਾ ਹੋਰ ਵੀ ਜਿਹੜੀਆਂ ਜਥੇਬੰਦੀਆਂ ਪਹੁੰਚ ਗਈਆਂ ਸੀ, ਪਰ ਸਾਢੇ ਸੱਤ ਸੌ ਕਿਸਾਨ ਉੱਤੇ ਮਾਰਿਆ ਗਿਆ ਸੀ। ਉਦੋਂ ਤੁਹਾਡਾ ਦਰਦ ਨਹੀਂ ਸੀ ਜਾਗਿਆ ਸਿੱਖਾਂ ਪ੍ਰਤੀ ਕਿ ਅੱਜ ਤੁਹਾਡੀ ਪਾਰਟੀ ਦੇ ਇੱਕ ਨੁਮਾਇੰਦੇ ਨੂੰ, ਇੱਕ ਐਮਪੀ ਨੂੰ, ਇੱਕ ਮੈਂਬਰ ਨੂੰ ਜਾਂ ਇੱਕ ਰਾਜ ਸਭਾ ਦੇ ਬਣਾਏ ਹੋਏ ਮੈਂਬਰ ਨੂੰ ਜੇ ਕੁਝ ਵੀ ਕਹਿ ਦਿੱਤਾ ਜਾਵੇ ਕਿ ਉਹ ਧਾਰਮਿਕ ਮਸਲਾ ਬਣ ਜਾਂਦਾ, ਕਿਵੇਂ ਦੇਖਦੇ ਹੋ? ਉਦੋਂ ਜਦੋਂ ਸਾਢੇ ਸੱਤ ਸੌ ਕਿਸਾਨ ਦੀ ਜਾਨ ਜਾਂਦੀ ਹੈ, ਉਦੋਂ ਤਾਂ ਪ੍ਰਧਾਨ ਮੰਤਰੀ ਸਾਹਿਬ ਚੁੱਪ ਰਹਿੰਦੇ ਨੇ, ਪੂਰਾ ਸਭ ਕੁਝ ਦੇਖਦੇ ਫਿਲਮ ਉਹ। ਤੇ ਜਦ ਅੱਜ ਜਦੋਂ ਉਹਨਾਂ ਦੇ ਇੱਕ ਸਿਪਾਹੀ ਨੂੰ ਸਿਰਫ ਗੱਦਾਰ ਦੋਸਤ ਕਿਹਾ ਗਿਆ, ਉਹਨੂੰ ਇੱਕ ਮਸਲੇ ਨਾਲ, ਇੱਕ ਧਰਮ ਨਾਲ ਜੋੜ ਦਿੱਤਾ ਗਿਆ।
ਦੇਖੋ, ਮੈਂ ਕੀ ਪੂਰੇ ਜਿੰਨੇ ਭਾਰਤੀ ਨੇ ਜੋ ਨਰਿੰਦਰ ਮੋਦੀ ਜੀ ਨੂੰ ਲੋਕ ਬਹੁਤ ਪਸੰਦ ਕਰਦੇ ਨੇ, ਨੋ ਡਾਊਟ ਸਭ ਨੂੰ ਪਤਾ ਹੈ ਕਿ ਉਹ ਇੱਕ ਬਹੁਤ ਚੰਗੇ ਸਿਆਸਤਦਾਨ ਨੇ, ਚੰਗੇ ਫੈਸਲੇ ਵੀ ਲੈਂਦੇ ਨੇ, ਸੂਝਵਾਨ ਵਿਅਕਤੀ ਨੇ ਇੱਕ। ਪਰ ਜਦੋਂ ਐਡੇ ਵੱਡੇ ਅਹੁਦੇ ਤੇ ਬੈਠੇ ਹੋ ਜਿਨ੍ਹਾਂ ਦਾ ਪੂਰਾ ਭਾਰਤ ਸਤਿਕਾਰ ਕਰਦਾ, ਹੁਣ ਉਹ ਬੀਜੇਪੀ ਦੇ ਲੀਡਰ ਨਹੀਂ ਹੈ ਇਕੱਲੇ ਜਾਂ ਬੀਜੇਪੀ ਦੇ ਪ੍ਰਧਾਨ ਮੰਤਰੀ ਨਹੀਂ ਹੈ, ਉਹ ਪ੍ਰਧਾਨ ਮੰਤਰੀ ਭਾਰਤ ਦੇ ਨੇ।
ਹੂੰ
ਪਰ ਇੱਕ ਇਹੋ ਜਿਹੇ ਵਿਅਕਤੀ ਨੂੰ, ਸੁਲਝੇ ਹੋਏ ਵਿਅਕਤੀ ਨੂੰ ਇੱਕ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਕਾਰਨ ਤੋਂ ਜਦੋਂ ਪਗੜੀ ਬਾਰੇ ਜਾਂ ਸਿੱਖ ਧਰਮ ਬਾਰੇ ਗੱਲੇ ਨਹੀਂ ਕੀਤੀ, ਤਾਂ ਨਰਿੰਦਰ ਮੋਦੀ ਜੀ ਨੂੰ ਚਾਹੀਦਾ ਸੀ ਕਿ ਉਹ ਇਸ ਰਾਹੁਲ ਗਾਂਧੀ ਜੀ ਦੇ ਕੇ ਬੋਲੇ ਹੋਏ ਨੂੰ, ਗੱਦਾਰ ਦੋਸਤ ਕਹੇ ਹੋਏ ਨੂੰ ਮਰੋੜ ਤੋੜ ਕੇ ਨਾ ਪਗੜੀ ਨਾਲ ਜੋੜਨ, ਨਾ ਸਿੱਖੀ ਨਾਲ ਜੋੜਨ।
ਮੋਦੀ ਜੀ ਵੱਲੋਂ ਇਹ ਗਲਤ ਕੀਤਾ ਜਾ ਰਿਹਾ ਨਾ।
ਮੋਦੀ ਜੀ ਵੱਲੋਂ ਇਹ ਬਿਆਨ ਦੀ ਮੈਂ ਜਿੰਨੀ ਕਹਾਂ ਉਨੀ ਨਿੰਦਾ ਕਰਦਾ।
ਹੂੰ
ਮੈਨੂੰ ਤਾਂ ਇਹ ਉਮੀਦ ਹੀ ਨਹੀਂ ਸੀ, ਜਦੋਂ ਮੈਂ ਸੁਣਿਆ, ਮੈਂ ਤਿੰਨ ਵਾਰ ਰਿਪੀਟ ਕਰਕੇ ਸੁਣਿਆ ਉਹਨੂੰ ਬੈਕ ਕਰ ਕਰਕੇ ਕਿ ਕਿ ਮੋਦੀ ਜੀ ਕਹਿ ਰਹੇ ਨੇ।
ਯਕੀਨ ਨਹੀਂ ਸੀ ਹੁੰਦਾ।
ਨਹੀਂ ਯਕੀਨ ਹੋ ਰਿਹਾ ਸੀ, ਕਿਉਂਕਿ ਜਿਹੜਾ ਇਹੋ ਜਿਹੇ ਇੱਕ ਸੀਟ ਤੇ ਬੈਠਾ ਵਿਅਕਤੀ ਹੁੰਦਾ ਨਾ, ਉਹਦਾ ਤਾਂ ਫਰਜ਼ ਇਹ ਹੁੰਦਾ ਕਿ ਜੇ ਕਿਤੇ ਧਰਮ ਦੇ ਨਾਂ ਤੇ ਕੋਈ ਲੜਾਈ ਝਗੜਾ, ਕੋਈ ਫਸਾਦ, ਦੰਗਾ ਹੁੰਦਾ, ਮੈਂ ਰੋਕਾਂ ਉਹਨੂੰ, ਨਾ ਕਿ ਉਹਨੂੰ ਵਧਾਵਾ ਦੇਵਾਂ।
ਹੂੰ ਇਸ ਤੋਂ ਤਾਂ ਇਹ ਲੱਗ ਰਿਹਾ ਕਿ ਜਿਹੜੀ ਆ ਦਸਤਾਰ ਹੈ ਕੀ ਸਿਰਫ ਇਹ ਸਿਆਸੀ ਬਚਾਅ ਲਈ ਹੈ?
ਦੇਖੋ, ਜਿੰਨੇ ਇਹਨਾਂ ਦੇ ਵਿਅਕਤੀ ਨੇ ਜਿਨ੍ਹਾਂ ਨੇ ਉਸੇ ਟਾਈਮ ਪ੍ਰੈਸ ਕਾਨਫਰੰਸ ਸੱਦ ਲਈ ਇੱਕ ਕਿ ਆਓ ਪ੍ਰੈਸ ਕਰਨੀ ਹੈ, ਕਿ ਰਾਹੁਲ ਜੀ ਨੇ ਬਿੱਟੂ ਜੀ ਨੂੰ ਇਹ ਕਹਿ ਦਿੱਤਾ।
ਹੂੰ ਹੂੰ
ਯਾਰ ਉਹ ਤਾਂ ਮੈਂ ਕਹਾਂ ਪਹਿਲਾਂ ਹੀ ਅਕਾਲੀਆਂ ਤੋਂ ਛੱਡ ਕੇ ਬੀਜੇਪੀ 'ਚ ਗਏ ਹੋਏ ਨੇ।
ਹੂੰ
ਗੱਦਾਰ ਸ਼ਬਦ ਔਰ ਸਿੱਖ ਗੱਦਾਰ ਔਰ ਪਗੜੀਧਾਰੀ ਗੱਦਾਰ ਕਹਿਣਾ ਤਿੰਨੋਂ ਅਲੱਗ-ਅਲੱਗ ਨੇ।
ਹੂੰ
ਪਰ ਕੁਝ ਲੋਕ ਨੇ ਆਪਣੀ ਸਿਆਸਤ ਚਮਕਾਉਣ ਲਈ ਕਹਿ ਲਓ, ਮੈਂ ਅਖਬਾਰਾਂ 'ਚ ਦੇਖਿਆ ਲੋ ਆਇਆ ਹੋਇਆ ਕਈਆਂ ਨੇ ਬਿਆਨ ਕਿ ਰਾਹੁਲ ਗਾਂਧੀ ਨੇ ਗਲਤ ਕਿਹਾ। ਯਾਰ ਠੀਕ ਹੈ, ਗਲਤ ਕਿਹਾ ਆਪਾਂ ਕਹਿ ਸਕਦੇ ਹਾਂ, ਪਰ ਉਹਨਾਂ ਨੇ ਪਗੜੀਧਾਰੀ ਜਾਂ ਸਿੱਖ ਇਹਦੇ ਸ਼ਬਦ ਨਹੀਂ ਕੋਈ ਵਰਤੇ।
ਜਦੋਂ ਸੱਤਾ ਜਾਂ ਕਿਸੇ ਵੀ ਕਾਰਨ ਕਰਕੇ ਪਾਰਟੀ ਬਦਲੀ ਤਾਂ ਉਹ ਤੁਹਾਡਾ ਨਿੱਜੀ ਫੈਸਲਾ ਸੀ, ਸਿਆਸੀ ਫੈਸਲਾ ਨਹੀਂ ਸੀ। ਜੇਕਰ ਰਾਹੁਲ ਗਾਂਧੀ ਨੇ ਉਸ ਫੈਸਲੇ ਤੇ ਸਵਾਲ ਚੁੱਕਿਆ ਤਾਂ ਇਸ ਦੇ ਵਿੱਚ ਸਿੱਖੀ ਕਿੱਥੋਂ ਆ ਗਈ? ਕੀ ਇਹ ਸਿਆਸੀ ਆਗੂ ਦੀ ਆਲੋਚਨਾ ਨੂੰ ਪੂਰੀ ਕੌਮ ਦੀ ਆਲੋਚਨਾ ਬਣਾ ਕੇ ਪੇਸ਼ ਕਰਨਾ ਇੱਕ ਖਤਰਨਾਕ ਸਿਆਸਤ ਤਾਂ ਨਹੀਂ ਹੈ? ਕੀ ਲੱਗਦਾ ਤੁਹਾਨੂੰ?
ਦੇਖੋ, ਮੈਂ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀਹ ਸੌ ਸਤਾਈ ਦੇ ਵਿੱਚ ਦੁਬਾਰਾ ਇਲੈਕਸ਼ਨ ਆ ਰਹੇ ਨੇ।
ਹੂੰ
ਸੋ ਜਿਹੜੀ ਇਸ ਜਿਹੜਾ ਮਸਲਾ ਜਿਹੜਾ ਚੱਲ ਰਿਹਾ ਸੀ ਕਿ ਗੱਦਾਰ ਦੋਸਤ ਦਾ ਕਹਿਣਾ, ਉਹਦੇ ਵਿੱਚ ਇਹਨਾਂ ਨੇ ਲਿਆ ਕੇ ਉੱਥੇ ਧਰਮ ਨੂੰ ਲਿਆ ਦਿੱਤਾ ਵਿੱਚ।
ਹੂੰ
ਕਿਤੇ ਨਾ ਕਿਤੇ ਮੈਨੂੰ ਲੱਗਦਾ ਜਿਹੜੀ ਬੀਜੇਪੀ ਨੂੰ ਇੱਕ ਆਸ ਹੈ ਨਾ ਕਿ ਜਿਹੜੇ ਸਾਡਾ ਕਿਸਾਨ ਟੁੱਟ ਗਏ ਸੀ, ਸਿੱਖ ਪਰਿਵਾਰਾਂ ਨੂੰ ਬਿਲੋਂਗ ਕਰਦੇ ਸੀ, ਅਸੀਂ ਇਹ ਗੱਲ ਕਰਕੇ ਸਿੱਖੀ ਵੱਲ ਨੂੰ ਉਹਨੂੰ ਗੱਲ ਨੂੰ ਮਰੋੜ ਤੋੜ ਕੇ ਪੇਸ਼ ਕਰਕੇ ਅਸੀਂ ਚਲੋ ਸਿੱਖ ਵੋਟਾਂ ਲੈ ਸਕਦੇ ਹਾਂ।
ਹੂੰ ਹੂੰ
ਪਰ ਦੁੱਖ ਹੁੰਦਾ, ਮੈਨੂੰ ਲੱਗਦਾ ਕਿਤੇ ਨਾ ਕਿਤੇ ਦੁਬਾਰਾ ਜਿਹੜੇ ਕਾਲੇ ਦੌਰ ਸੀ ਨਾ ਪੰਜਾਬ ਦੇ ਵਿੱਚ, ਇੱਕ ਧਰਮ ਨੂੰ ਲੈ ਕੇ ਚੱਲੇ ਸੀ ਹਿੰਦੂ ਸਿੱਖਾਂ ਨੂੰ, ਕਿਤੇ ਦੁਬਾਰਾ ਇਹ ਲੋਕ ਉਹੋ ਜਿਹੇ ਦੌਰ ਦੁਬਾਰਾ ਨਾ ਲਿਆ ਦੇਵੇ।
ਹੂੰ
ਇਹਨਾਂ ਨੂੰ ਤਾਂ ਚਾਹੀਦਾ ਹੁੰਦਾ ਕਿ ਜੇ ਲੋਕ ਕੋਈ ਧਰਮ ਦੀ ਗੱਲ ਕਰਦੇ ਨੇ, ਧਰਮ ਦੇ ਉਲਟ ਬੋਲਦੇ ਨੇ, ਧਰਮ ਦੇ ਨਾਂ ਤੇ ਦੰਗਾ ਫੈਲਾਉਣਾ ਚਾਹੁੰਦੇ ਨੇ, ਕਿ ਉਹਨੂੰ ਇਹ ਰੋਕਣ, ਨਾ ਕਿ ਉਹਨੂੰ ਵਧਾਵਾ ਦੇਣ।
ਅਸਲ ਵਿੱਚ ਗੱਦਾਰ ਸ਼ਬਦ ਦੇ ਮਾਇਨੇ ਕੀ ਸੀ ਤੇ ਇਸ ਨੂੰ ਪੇਸ਼ ਕਿਵੇਂ ਕੀਤਾ ਗਿਆ? ਕਿ ਇੱਕ ਸਿਆਸਤਦਾਨ ਹੋਣ ਦੇ ਨਾਤੇ ਕਿ ਤੁਹਾਨੂੰ ਵਿਰੋਧੀਆਂ ਦੇ ਸਵਾਲ ਦਾ ਜਵਾਬ ਤਰਕ ਨਾਲ ਨਹੀਂ ਦੇਣਾ ਚਾਹੀਦਾ ਸੀ? ਰਾਹੁਲ ਗਾਂਧੀ ਦੇ ਦੋਸਤੀ ਵਿੱਚ ਧੋਖੇ ਵਾਲੇ ਬਿਆਨ ਨੂੰ ਧਰਮ ਨਾਲ ਜੋੜਨਾ ਜਾਂ ਧਰਮ ਦੀ ਬੇਅਦਬੀ ਨਾਲ ਜੋੜਨਾ ਕੀ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਤਾਂ ਨਹੀਂ ਹੈ? ਕੀ ਲੱਗਦਾ?
ਦੇਖੋ, ਜਦੋਂ ਇੱਕ ਵੋਟ ਬੈਂਕ ਦੀ ਖਾਤਰ ਵਿਅਕਤੀ ਹੋਰ ਵਿਸ਼ੇ ਨੂੰ ਲੈ ਕੇ ਉਹਨੂੰ ਧਰਮ ਨੂੰ ਵਿੱਚ ਖਿੱਚ ਲਵੇ, ਉੱਥੇ ਸਰਾਸਰ ਲੱਗਦਾ ਕਿ ਇਹ ਜਿਹੜੀ ਸਿੱਖ ਵੋਟ ਹੈ ਉਹ ਬਟੋਰਨ ਦੇ ਲਈ, ਇਕੱਠੀ ਕਰਨ ਦੇ ਲਈ ਇਹ ਬਿਆਨ ਦੇ ਰਹੇ ਨੇ।
ਹੂੰ
ਸੋ ਸਾਡੇ ਤੁਸੀਂ ਦੇਖਿਆ ਪਹਿਲਾਂ ਵੀ ਇਹਨਾਂ ਗੱਲਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਕਿੰਨਾ ਕਾਲਾ ਦੌਰ ਰਿਹਾ, ਕਿੰਨਾ ਸਾਡੇ ਪੰਜਾਬ ਦਾ ਨੁਕਸਾਨ ਹੋਇਆ। ਅੱਜ ਇਹ ਦੁਬਾਰਾ ਗੱਲਾਂ ਉਹੀ ਹੋ ਰਹੀਆਂ ਨੇ। ਸੋ ਇਹ ਹੋਰ ਕੋਈ ਰਾਜਨੀਤੀ, ਸਿਰਫ ਵੋਟ ਬੈਂਕ ਦੀ ਰਾਜਨੀਤੀ ਹੈ। ਮੈਂ ਬਿੱਟੂ ਜੀ ਨੂੰ ਸਵਾਲ ਕਰਦਾ ਕਿ ਬਿੱਟੂ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਦੋ ਵਾਰ ਸਾਡੇ ਹਲਕਾ ਅਨੰਦਪੁਰ ਸਾਹਿਬ ਦੇ ਐਮਪੀ ਰਹੇ ਹੋ, ਹੁਣ ਤੁਸੀਂ ਲੁਧਿਆਣੇ ਦੇ ਰਹੇ ਹੋ। ਤੁਸੀਂ ਤੁਹਾਨੂੰ ਇੱਕ ਮੌਕਾ ਮਿਲਿਆ ਸੀ ਸੇਵਾ ਕਰਨ ਦਾ ਗੁਰੂ ਦੇ ਪਵਿੱਤਰ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦਾ, ਪੰਜ ਤਖਤਾਂ ਦੇ ਜਿੱਥੇ ਇੱਕ ਤਖਤ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੁਸੀਂ ਉੱਥੇ ਕਿੰਨਾ ਕੁ ਵਿਕਾਸ ਕਰਵਾਇਆ ਅੱਜ ਤੱਕ? ਆਪਾਂ ਗੱਲ ਕਰਦੇ ਹਾਂ, ਤੁਸੀਂ ਪਾਰਟੀ ਬਦਲੀ ਹੈ, ਪਾਰਟੀ ਸਿਰਫ ਆਪਣੇ ਨਿੱਜੀ ਫੈਸਲੇ, ਆਪਣੇ ਫਾਇਦੇ ਲਈ ਬਦਲੀ ਹੈ। ਤੁਸੀਂ ਕਾਂਗਰਸ ਦੇ ਵਿੱਚ ਜਦੋਂ ਤੁਸੀਂ ਰਹੇ ਹੋ ਤਾਂ ਤੁਸੀਂ ਬੀਜੇਪੀ ਨੂੰ ਨਿੰਦਦੇ ਰਹੇ, ਗਾਲਾਂ ਕੱਢਦੇ ਰਹੇ, ਸਭ ਕੁਝ ਬੋਲਦੇ ਰਹੇ, ਪਰ ਜਦੋਂ ਤੁਹਾਨੂੰ ਲੱਗਿਆ ਵੀ ਹੁਣ ਮੈਨੂੰ ਇੱਥੇ ਜਾ ਕੇ ਫਾਇਦਾ ਹੈ, ਤੁਸੀਂ ਉਧਰ ਜਾ ਕੇ ਆਪਣੀ ਜਿਹੜੀ ਅਸਲੀ ਪਾਰਟੀ ਸੀ, ਜਿਸ ਪਾਰਟੀ ਦੇ ਵਿੱਚ ਤੁਹਾਡੇ ਦਾਦਾ ਜੀ ਦਾ ਨਾਂ ਬਣਾਇਆ, ਜਿਸ ਪਾਰ ਜਿਨ ਜਿਹੜੇ ਦਾਦਾ ਜੀ ਤੁਹਾਡੇ ਆਪਣੀ ਐਂਡ ਜਿਹੜੇ ਆਖਰੀ ਸਾਹ ਤੱਕ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਲਏ, ਤੁਸੀਂ ਆਪਣੇ ਫਾਇਦੇ ਦੇ ਲਈ ਉਹ ਪਾਰਟੀ ਵੀ ਛੱਡ ਦਿੱਤੀ।
ਹੂੰ ਤੇ ਤਾਂ ਜਿਹੜੀ ਢਾਲ ਬਣਾਈ ਜਾਂਦੀ ਉਹ ਪਗੜੀ ਨੂੰ ਬਣਾਇਆ ਜਾਂਦਾ ਹੈ।
ਦੇਖੋ, ਪਗੜੀ ਮੈਂ ਬਾਰ-ਬਾਰ ਗੱਲ ਕਹਿੰਦਾ, ਜਿਹੜਾ ਸੋਚ ਸਮਝ ਕੇ ਵਿਅਕਤੀ ਗੱਲ ਕਰੂਗਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਉਹਨੂੰ ਦਿਖਦਾ ਹੈ ਕਿ ਪੱਗ ਦੀ ਉਹ ਸਿੱਖਾਂ ਦੀ ਗੱਲ ਨਹੀਂ, ਤਾਂ ਗੱਲ ਹੈ ਸਿਰਫ ਔਰ ਸਿਰਫ ਗੱਦਾਰ ਸ਼ਬਦ ਦੀ ਹੈ, ਗੱਦਾਰ ਦੋਸਤ ਕਿਹਾ ਉਹਨੇ।
ਜੇਕਰ ਗੱਲ ਪਗੜੀ ਦੀ ਕਰਦੇ ਆ ਤਾਂ ਜਦੋਂ ਮੰਡ ਨੇ ਜਿਹੜੇ ਗੁਰਸਿਮਰਨ ਸਿੰਘ ਮੰਡ ਹੋਣੀ ਇਹ ਪਗੜੀ ਦੇ ਨਾਲ ਬੁੱਤ ਸਾਫ਼ ਕਰ ਦਿੱਤਾ ਸੀ ਰਾਜੀਵ ਗਾਂਧੀ ਦਾ, ਉਦੋਂ ਨਾ ਤੁਹਾਡੀ ਪਾਰਟੀ ਬੋਲੀ ਸੀ, ਨਾਲ ਨਰਿੰਦਰ ਮੋਦੀ ਜੀ ਬੋਲੇ ਸੀ, ਉਦੋਂ ਕੀ ਕਾਰਨ ਸੀ?
ਦੇਖੋ, ਮੈਂ ਗੱਲ ਕਰਦਾ, ਤੁਸੀਂ ਵਧੀਆ ਸਵਾਲ ਕੀਤਾ। ਜਦੋਂ ਇਹ ਗੁਰਸਿਮਰਨ ਸਿੰਘ ਮੰਡ ਨੇ ਬੁੱਤ ਸਾਫ਼ ਕੀਤਾ ਸੀ ਪੱਗ ਦੇ ਨਾਲ, ਉਦੋਂ ਤਾਂ ਰਵਨੀਤ ਬਿੱਟੂ ਜੀ ਵੀ ਨਹੀਂ ਬੋਲੇ ਸੀ।
ਹੂੰ
ਮੈਨੂੰ ਲੱਗਦਾ ਜਦੋਂ ਤੱਕ ਕਿ ਉਹ ਲੁਧਿਆਣੇ ਦੀ ਐਮਪੀ ਸੀ ਉਦੋਂ ਉਦੋਂ ਕਿਉਂ ਨਹੀਂ ਬੋਲੇ?
ਹੂੰ
ਅੱਜ ਇਹਨਾਂ ਨੇ ਬਿਨਾਂ ਵਜ੍ਹਾ ਤੋਂ, ਬਿਨਾਂ ਗੱਲ ਤੋਂ ਪੱਗ ਨੂੰ ਵਿੱਚ ਲੈ ਕੇ ਆ ਗਏ ਇਹ।
ਹੂੰ
ਪਰ ਮੈਂ ਫਿਰ ਵੀ ਕਹਿੰਦਾ, ਜੇ ਲੱਗਦਾ ਸਾਡਾ ਕਿਤੇ ਵੀ ਕੋਈ ਬੰਦਾ ਇਹੋ ਜਿਹੀ ਗਲਤੀ ਕਰਦਾ, ਕੋਈ ਮਾੜਾ ਕੰਮ ਕਰ ਰਿਹਾ ਜਿਹਦੇ ਨਾਲ ਸਮਾਜ ਦੇ ਵਿੱਚ ਨਫ਼ਰਤ ਪੈਦਾ ਹੋ ਸਕਦੀ ਹੈ ਜਾਂ ਦੰਗੇ ਪੈਦਾ ਹੋ ਸਕਦੇ ਨੇ, ਸਾਡਾ ਪੁਲਿਸ ਪ੍ਰਸ਼ਾਸਨ ਹੈ, ਸਾਡੀ ਪੰਜਾਬ ਦੀ ਬਹਾਦਰ ਪੰਜਾਬ ਪੁਲਿਸ ਹੈ, ਉਹਨਾਂ ਨੂੰ ਕਾਰਵਾਈ ਬੇਖੂਬੀ ਵਧੀਆ ਤਰੀਕੇ ਨਾਲ ਕਰ ਦਿੰਦੀ ਹੁੰਦੀ ਉਹ। ਸੋ ਪਰ ਜਿਹੜਾ ਦੁੱਖ ਕਿਸੇ ਗੱਲ ਦਾ ਹੋ ਰਿਹਾ, ਬਾਰ-ਬਾਰ ਮੈਂ ਕਹਿ ਰਿਹਾ ਕਿ ਮੁੱਦਾ ਕੁਝ ਹੋਰ ਸੀ, ਬਣਾ ਕੁਝ ਹੋਰ ਦਿੱਤਾ।
ਕੱਲਾ ਕੱਪੜਾ ਨਾ ਜਾਣੀ ਸੱਤਾਂ ਮੀਟਰਾਂ ਦੀ ਪੱਗ, ਇਹਦੇ ਰੁਤਬੇ ਲਈ ਲੱਗ ਜੂ ਜਹਾਨ ਵਿੱਚ ਅੱਗ। ਇਹ ਸ਼ਬਦ ਸ਼ਾਇਦ ਤੁਸੀਂ ਭੁੱਲ ਗਏ ਹੋ, ਸਿਰਫ ਗੀਤ ਨਹੀਂ ਹੈਗੇ, ਇਹ ਇੱਕ ਰੁਤਬਾ ਦੱਸਦੇ ਨੇ ਪੱਗ ਅਸਲ 'ਚ ਹੈ ਕੀ ਹੈ। ਕੀ ਲੱਗਦਾ ਸਿਰਫ ਗੀਤਾਂ ਤੋਂ ਵੀ ਸਿੱਖ ਲੈਣਾ ਚਾਹੀਦਾ ਸੀ, ਗੀਤ ਕਿਹੜੇ ਬਣਦੇ ਨੇ?
ਮੈਂ ਗੀਤਾਂ ਦੀ ਗੱਲ ਕਰਦਾ ਕਿ ਦਿਲਜੀਤ ਦੋਸਾਂਝ ਦੀ ਮੂਵੀ ਆਈ ਸੀ ਪਿੱਛੇ ਜੇ, ਉਹਦੇ ਵਿੱਚ ਉਹਨੇ ਕਿਹਾ ਕਿ ਜਿਹੜਾ ਪੱਗ ਬੰਨਣੀ ਜਾਣਦਾ, ਪੱਗ ਸਾਂਭਣੀ ਵੀ ਜਾਣਦਾ। ਸੋ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਪਹਿਲੀ ਗੱਲ ਤਾਂ ਕੋਈ ਸਾਡੀ ਪੱਗ ਨੂੰ ਬਦਨਾਮ ਕਰੇ, ਪਰ ਤੁਸੀਂ ਤਾਂ ਜਾਣ ਬੁੱਝ ਕੇ ਪੱਗ ਨੂੰ ਵਿੱਚ ਲੈ ਕੇ ਆ ਕੇ ਬਦਨਾਮ ਕਰ ਦਿੱਤਾ ਇੱਥੇ।
ਕੀ ਲੱਗਦਾ ਕਿਉਂ ਲੈ ਕੇ ਆਏ ਪਗੜੀ ਦੇ ਵਿੱਚ?
ਵੋਟ ਬੈਂਕ ਹੈ ਸਿਰਫ, ਹੋਰ ਕੀ ਹੈ? ਆਈ ਦਾ ਇਲੈਕਸ਼ਨ ਹੈ, ਇਹਦੇ ਵਿੱਚ ਲੱਗਦਾ ਕਿ ਕਾਂਗਰਸ ਨੂੰ ਅਸੀਂ ਬਦਨਾਮ ਕਰ ਦਈਏ ਕਿ ਚੁਰਾਸੀ ਵਾਲਾ ਦੌਰ ਯਾਦ ਕਰਵਾਈਏ ਇਹਨਾਂ ਨੂੰ ਦੁਬਾਰਾ, ਲੋਕ ਕਾਂਗਰਸ ਤੋਂ ਨਫ਼ਰਤ ਕਰਨ ਲੱਗ ਜਾਣ ਤੇ ਵੋਟ ਬੈਂਕ ਜਿਹੜਾ ਸਾਡਾ ਬੀਜੇਪੀ ਦਾ ਬਣ ਜੇ।
ਹੂੰ ਹੂੰ
ਨਹੀਂ, ਤੁਸੀਂ ਦੱਸੋ, ਇੱਕ ਬੰਦਾ ਜਿਹੜਾ ਰਾਜ ਸਭਾ ਮੈਂਬਰ ਕਿਸੇ ਗੱਲ ਤੋਂ ਹੀ ਬਣਾਇਆ ਜਾਂਦਾ, ਐਵੇਂ ਤਾਂ ਨਹੀਂ ਬਣਾਇਆ ਜਾਂਦਾ, ਕੋਈ ਵਿਅਕਤੀ ਹਾਰ ਜਾਂਦਾ, ਕਦੇ ਚਲੇ ਜਾਂਦਾ।
ਹੂੰ ਹੂੰ
ਸੋ ਇਹਦੇ ਵਿੱਚ ਜਿਹੜਾ ਹੈ ਸਿਆਸਤ ਦਿਖਦੀ ਸਰਾਸਰ, ਹਰ ਇੱਕ ਬੰਦੇ ਨੂੰ ਪਤਾ। ਸੋ ਮੈਂ ਆਪਣੇ ਜਿੰਨਾ ਯੂਥ ਹੈ, ਆਪਣੇ ਭੈਣ ਭਰਾ ਨੇ, ਪਾਰਟੀਆਂ ਨਾਲ ਜੁੜੇ ਹੋਏ ਨੇ, ਭਾਵੇਂ ਕਾਂਗਰਸ ਜੁੜੇ ਹੋਏ, ਭਾਵੇਂ ਬੀਜੇਪੀ ਨਾਲ ਜੁੜੇ ਹੋਏ ਨੇ, ਮੈਂ ਇੱਕੋ ਬੇਨਤੀ ਕਰਦਾ ਹੱਥ ਜੋੜ ਕੇ ਕਿ ਇਸ ਮੁੱਦੇ ਦੇ ਵਿੱਚ ਸਿਆਸੀ ਰੰਗਤ ਆ ਰਹੀ ਹੈ ਔਰ ਜਿਹੜਾ ਬਿਨਾਂ ਵਜ੍ਹਾ ਤੋਂ, ਬਿਨਾਂ ਗੱਲ ਤੋਂ ਪੱਗ ਨੂੰ ਔਰ ਸਿੱਖਾਂ ਨੂੰ ਵਿੱਚ ਲੈ ਕੇ ਆਇਆ ਜਾ ਰਿਹਾ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਪੱਗ ਬਾਰੇ ਔਰ ਸਿੱਖੀ ਬਾਰੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਤੁਸੀਂ ਉਸ ਵੀਡੀਓ ਨੂੰ ਰਿਪੀਟ ਕਰਕੇ ਸੁਣੋ, ਬਾਰ-ਬਾਰ ਸੁਣੋ, ਤੁਹਾਨੂੰ ਪਤਾ ਲੱਗ ਜਾਣਾ। ਪਰ ਇੱਕ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਗੱਲ ਕਰਿਓ, ਪਾਰਟੀ ਮਗਰ ਲੱਗ ਕੇ ਗਲਤ ਬਿਆਨਬਾਜ਼ੀ ਨਾ ਕਰੋ, ਸੋ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ ਔਰ ਮਾਹੌਲ ਸ਼ਾਂਤਮਈ ਬਣਿਆ ਰਹੇ। ਇਹਨਾਂ ਸਿਆਸਤਦਾਨਾਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਮਾਰ ਕੇ ਜਵਾਬ ਦੇ ਦਿਓ ਉਹਨਾਂ ਦਾ ਕਿ ਤੁਸੀਂ ਜਿਹੜੀ ਨਫ਼ਰਤ ਪੈਦਾ ਕਰਨ ਦੀ ਗੱਲ ਕੀਤੀ ਸੀ, ਅਸੀਂ ਇਸ ਗੱਲ ਦੇ ਵਿੱਚ ਤੁਹਾਡੇ ਨਾਲ ਨਹੀਂ ਹਾਂ।
ਤਾਂ ਇਹਦਾ ਸਿੱਟਾ ਤਾਂ ਸਿਰਫ ਇਹ ਨਿਕਲਦਾ ਹੈ ਕਿ ਸਿਆਸਤ ਦੇ ਵਿੱਚ ਦੋਸ਼ ਪ੍ਰਤੀਦੋਸ਼ ਚੱਲਦੇ ਰਹਿੰਦੇ ਹਨ, ਪਰ ਆਪਣੀ ਨਿੱਜੀ ਸਿਆਸੀ ਲੜਾਈ ਵਿੱਚ ਸਿੱਖੀ ਵਰਗੇ ਪਵਿੱਤਰ ਅਹਿਸਾਸ ਨੂੰ ਘੜੀਸਣਾ ਨਾ ਸਿਰਫ ਗੈਰ ਜ਼ਿੰਮੇਵਾਰਾਨਾ ਹੈ, ਸਗੋਂ ਲੋਕਾਂ ਦੀ ਧਾਰਮਿਕ ਭਾਵਨਾ ਨਾਲ ਖਿਲਵਾੜ ਹੈ। ਰਵਨੀਤ ਬਿੱਟੂ, ਤੁਹਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕ ਹੁਣ ਪੰਥ ਦੇ ਨਾਂ ਤੇ ਸਿਆਸਤ ਅਤੇ ਅਸਲ ਸਿਆਸੀ ਕਿਰਦਾਰ ਵਿਚਾਰਲਾ ਫਰਕ ਚੰਗੀ ਤਰ੍ਹਾਂ ਜਾਣਦੇ ਨੇ।
ਸੋ ਮੈਂ ਆਪਣੇ ਨੌਜਵਾਨ ਭੈਣ ਭਰਾਵਾਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਕਿ ਜਿਹੜੇ ਸਿਆਸਤਦਾਨ ਨੇ ਧਰਮ ਦੇ ਨਾਂ ਤੇ ਆਪਣੇ ਵੰਡੀਆਂ ਪਾਉਂਦੇ ਨੇ, ਧਰਮ ਦਾ ਮੁੱਦਾ ਲੈ ਕੇ ਵੋਟ ਬੈਂਕ ਬਣਾਉਣਾ ਚਾਹੁੰਦੇ ਨੇ, ਇਹੋ ਜਿਹੇ ਲੋਕਾਂ ਦੇ ਮਗਰ ਨਾ ਲੱਗੋ। ਆਪਣੇ ਭਾਰਤ ਨੂੰ, ਆਪਣੇ ਆਪਣੇ ਸਟੇਟ ਨੂੰ, ਆਪਣੇ ਪਿੰਡ ਨੂੰ, ਸ਼ਹਿਰ ਨੂੰ, ਮੁਹੱਲੇ ਨੂੰ ਸਿਆਸਤਦਾਨਾਂ ਤੋਂ ਦੂਰ ਰੱਖੋ। ਧਰਮ ਦੇ ਨਾਂ ਤੇ ਲੜਾਈਆਂ ਨਾ ਹੋਣ ਦਿਓ। ਮੇਰੀ ਸਭ ਨੂੰ ਇਹ ਬੇਨਤੀ ਹੈ।
ਇਸ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ Gurpreet Laadi ਦਾ ਬਹੁਤ ਬਹੁਤ ਧੰਨਵਾਦ, ਤੇ ਅਜਿਹੀਆਂ ਅਪਡੇਟ ਦੇਖਣ ਦੇ ਲਈ, ਅਜਿਹੇ ਮੁੱਦਿਆਂ ਦੇ ਉੱਤੇ ਲਗਾਤਾਰ ਡਿਬੇਟ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਉਦੋਂ ਤੱਕ ਮੈਨੂੰ ਜਾਣੀ ਭਗਵੰਤ ਸਿੰਘ ਮਟੋਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।